ਜੀ ਸਾਰਿਆਂ ਨੂੰ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਆ ਜੀ ਮਸ਼ੀਨ, ਕਣਕ ਵਢਾ ਰਿਹਾ ਜੱਸੂ ਪਿੰਡੇ ਤੇ ਬਾਕੀ
ਤੇ ਸਭ ਤੋਂ ਪਹਿਲਾਂ ਵੇਚਦੀ ਪਿੰਡ ਚ ਕਣਕ, ਸਭ ਤੋਂ ਲੇਟ ਵਢਾ ਰਿਹਾ ਸੀ।
ਕੇਰਾ ਬਗਲਿਆ ਹੋਇਆ ਦੋ ਕਿੱਲਿਆਂ ਦਾ ਮਸ਼ੀਨ ਨੇ ਤੇ ਸਾਰਿਆਂ ਨਾਲੋਂ ਲੇਟ ਕਣਕ ਵਢਾਈ ਆ। ਕਣਕ ਆਈ ਹੋਈ ਦੀ ਕਾਫੀ ਪਹਿਲਾਂ ਤੇ ਇਹ ਗਿਆ ਹੁੰਦਾ ਗੱਡੀ ਦੇ ਉਹਦੇ ਕਰਕੇ। ਤੇ ਕਣਕ ਪੂਰੀ ਵਧੀਆ ਮੋਟੀ ਆ। ਪੁੱਛਦੇ ਆ ਕੀ ਕਿਹੜੀ ਕਣਕ ਆ ਜੱਸੂ ਨੂੰ, ਕਿਹੜੀ ਕਣਕ ਆ?
ਅਜੀਤ ਦੋ ਸੌ ਉਣੰਜਾ।
ਜ਼ੀਰੋ ਇੰਨਾ
ਅਜੀਤ ਦੋ ਸੌ ਉਣੰਜਾ ਏ। ਬਾਕੀ ਝਾੜ ਝੂੜ ਦੱਸਾਂਗੇ ਵੀ ਕੀ ਆਊਗਾ। ਤੇ ਨੱਕ
ਅਠਾਈ ਕਿਲੋ ਬੀ ਪਾਇਆ ਕਿੱਲੇ ਦਾ।
ਤੇ ਅਠਾਈ ਕਿਲੋ ਬੀ ਪਾਇਆ ਹੋਇਆ ਆਪਾਂ ਕਿੱਲੇ ਦਾ ਤੇ ਝਾੜ ਦੱਸਾਂਗੇ ਵੀ ਕਿੰਨਾ ਕੁ ਆਊਗਾ। ਤੇ ਦੋ ਟੈਂਕ ਪੈ ਗਏ ਤੇ ਤਕਰੀਬਨ ਦੋ ਟੈਂਕਾਂ ਦਾ ਗੇੜ ਹੋਰ ਹੋਊਗਾ ਤੇ ਫਿਰ ਬਣਵਾਉਣਾ ਇੱਕ ਦੋ ਦਿਨ ਤੱਕ ਤੂੜੀ।
ਦੋ ਕਾ ਕੱਟੇ ਹੋਣਗੇ,
ਦੋ ਉਹਨੇ
ਕੱਟੇ ਹੋਣਗੇ।
ਨਾ ਨਾ ਹੋ ਜਾਣੇ ਨੇ, ਹੋ ਜਾਣੇ ਨੇ।
ਦੇ
ਇੰਨੀ ਦੋ ਤਾਂ ਕਿੱਲੇ ਨੇ, ਸਵਾ ਦੋ ਇੰਨੀ ਕਿੰਨੀ ਕੁ ਨਿਕਲੂ? ਦੋ ਤਾਂ ਕਿੱਲੇ ਨੇ ਕੁੜੀ ਦੇ।
ਉਹ ਤਾਂ ਉਹਦੀ ਦੋ ਟੈਂਕ ਪੈ ਗਏ,
ਹਾਂ ਫਿਰ ਆ ਡੱਬਾ
ਦੋ ਪਰੇ ਯਾਰੀ,
ਦੋ ਹੋਣਗੇ ਦੇਖ ਲਈ, ਡੇਢ ਤਾਂ ਪੱਕਾ
ਡੱਬਾ ਭਰ ਗਿਆ।
ਦੋ ਪਰੇ ਹੀ
ਹੀ ਹੋਊਗਾ,
ਆ ਬਾਰਾਂ ਫੁੱਟ ਦਾ ਡੱਬਾ ਜਿਹਾ ਤਾਂ ਭਰ ਗਿਆ।
ਡੇਢ ਪੱਕਾ ਹੋਊਗਾ। ਕੀ ਕਿੰਨੇ ਕੁਇੰਟਲ ਹੋਣਗੇ ਤੇਰੇ ਹਿਸਾਬ ਨਾਲ ਇਹ?
ਆ ਡੱਬਾ ਜਿਹਾ
ਚਾਲੀ ਚਾਲੀ ਪੰਤਾਲੀ ਕੁਇੰਟਲ ਹੋਣਗੇ, ਚਾਲੀ। ਹੁਣ ਆਹ ਪੱਧਰ ਕਰਕੇ ਡੱਬੇ ਤੋਂ ਉੱਪਰ ਆ।
ਫਿਰ ਕਿਤੇ ਸਾਲੀ ਤੀਹ ਦੀ ਨਿਕਲੇ ਕਿਤੇ, ਤੀਹ ਦੀ ਨਿਕਲੂ।
ਹੈਂ ਮੰਨਦਾਗਾ ਤੇ ਨਹੀਂ, ਹੋਰ ਕਿੰਨੇ ਹੋਣਗੇ? ਬਾਲੇ ਨਹੀਂ, ਤੀਹ ਕੁਇੰਟਲ ਦਾ ਹੋਣਗੇ, ਡੱਬਾ ਭਰ ਕੇ ਉੱਪਰ ਵੀ ਆ। ਫੇਰ ਬਾਲਾ ਨਹੀਂ, ਡੇਢ ਟੰਕ ਹੋ ਜਾਣਾ ਹੋਰ।
ਦੇ ਹੋਰ ਵਾਲਾ ਪੁੱਲਾ ਦੇ ਹੋਰ
ਹੈਂ ਫੇਰ
ਵੇਜੀ ਆਪਾਂ ਉਹ ਪਾ ਹੋਈ
ਸ਼ੋਕ ਨੇ ਚੌਲਾਂ ਦਾ ਲੰਗਰ ਕਰਿਆ ਤੋਤੀ ਉੱਥੇ ਟੈਂਕੀ ਦੇ।
ਕਿੱਥੇ ਜੀ? ਉਹ ਟੱਕੀ ਲਵੇ ਕੀ ਆਈ।
ਟੈਂਕੀ ਤੇ ਟੱਟੀ ਕੋਲ ਨਹੀਂ ਹੈਗਾ। ਕੱਲ ਟੂਰਨਾਮੈਂਟ ਵੀ ਪਿੰਡ ਆਪਣੇ ਪਹੁੰਚਾ।
ਹਾਂ ਹਾਂ ਹਾਂ
ਟੂਰਨਾਮੈਂਟ ਵੀ ਆ ਤੇ ਉੱਥੇ ਹੀ ਪਹੁੰਚੀ, ਠੀਕ ਆ। ਬਾਕੀ ਕਣਕ ਪੂਰੀ ਮੋਟੀ ਆ। ਇਹਦਾ ਮੈਂ ਕਹਿੰਦਾ ਮੈਂ ਕਹਿੰਦਾ ਇਹ ਹੋ ਗਈ ਹੋਊਗੀ ਛੇ ਸੱਤ ਮਹੀਨੇ ਹੋ ਗਏ ਉਹਨੂੰ ਤਾਂ ਕਿੰਨੀ ਗੇਤੀ ਦੀ, ਸਾਰਿਆਂ ਤੋਂ ਗੇਤੀ ਕਣਕ ਦੀ ਤੇ ਸਾਰਿਆਂ ਤੋਂ ਲੇਟ ਵੱਢੀ ਆ।
ਟਰੈਕਟਰ ਦਾ ਵੀ ਆ ਬਜ਼ਾਰੇ ਲਾਈ ਦੀ, ਬਜ਼ਾਰੇ ਲਾਈ ਆ।
ਆਲੇ ਦੁਆਲੇ ਸਾਰੀਆਂ ਕਣਕਾਂ ਵੱਢੀਆਂ ਗਈਆਂ, ਤੂੜੀਆਂ ਹੀ ਬਣ ਗਈਆਂ।
ਆਪਾਂ ਲੈ ਆਈ ਬੀੜ ਹਨਾ।
ਤੇ ਆਹ ਖੜੀ ਆ ਮਨੇ ਦੀ ਮੱਕੀ ਪੂਰੀ ਵਧੀਆ ਸ਼ਾਨਦਾਰ।
ਹਾਂ, ਉਹ ਬੈਠਾ ਲਾਈ ਆਈ ਮੈਂ ਟੋਏ ਲਾਈ ਟੋਏ ਲਾਈ ਮੈਂ ਚੱਲ ਵੀ
ਹੈਂ ਹੂੰ
ਚੱਲ ਆ ਉੱਧਰ ਖੜ।
ਚੱਲ
ਗਰਦ ਬਹੁਤ ਜ਼ਿਆਦਾ ਏ। ਮੈਂ ਕਹਿੰਦਾ ਵੇਚੀ ਨਾ, ਘਰੀ ਰੱਖ ਲਾ, ਬਾਅਦ ਚੋਂ ਮਹਿੰਗੀ ਹੋਈ ਤੇ ਵੇਚ ਦਾਂਗੇ ਚੱਕੀ ਤੇ।
ਮੈਂ ਇਹ
ਸੋਨੇ ਉਹਨਾਂ ਨੇ ਢਾਈ ਕਿੱਲੇ ਰੱਖ ਲਈ ਪੰਜਾਹ ਕੁਆਂਟਲ ਘਰੀ।
ਹਾਂ ਬਾਈ ਚਾਹ ਪੀ ਜਾਂਦੇ
ਚਾਹ ਪੀਣੀ ਹੈ ਚਾਹ।
ਤੋਤੀ ਨੂੰ ਬੁਲਾਉਂਦੇ ਆ ਚਾਹ।
ਇੱਕੋ।
ਚੱਲਦੀ ਆ ਵਿਸ਼ਾਲ। ਬਾਕੀ ਕਿਤੇ ਦੱਗੀਆਂ ਗਿਰੀਆਂ ਵੀ ਹੋਈਆਂ ਨੇ ਕਣਕ ਦੀਆਂ।
ਦੋ ਮੁਲਾਜ਼ਮ ਚਾਹ ਪੀ ਰਹੇ ਨੇ। ਰੌਣਕ ਯਾਰ ਤੋਤੀ।
ਪਾਣੀ ਬਚਦੀ ਏ।
ਪਾਣੀ ਵਾਲੀ ਟੈਂਕੀ ਤੇ ਅੱਜ ਕਰਿਆ ਚੌਲਾਂ ਦਾ ਜੱਗ ਖਵਾਜੇ ਦਾ, ਤੇ ਹਲੇ ਬਣ ਰਹੇ ਨੇ ਚੌਲ। ਘੰਟੇ ਕੁ ਤੱਕ ਫਿਰ ਸ਼ੁਰੂ ਕਰਾਂਗੇ, ਚਲਾਵਾਂਗੇ। ਤੇ ਇੱਕ ਆਹ ਬਣ ਰਿਹਾ ਦੇਗੇ 'ਚ, ਤੇ ਆਹ ਤਿਆਰ ਪਏ ਨੇ ਚੌਲ। ਫਿਰ ਮੱਥਾ ਮੁੱਥਾ ਟੇਕ ਕੇ ਕਰਾਂਗੇ ਸ਼ੁਰੂ ਵਰਤਾਉਣ। ਹਲਵਾਈ ਸਾਹਿਬ ਬੈਠੇ ਨੇ ਇੱਧਰ। ਤੇ ਬਾਕੀ ਜਿੰਨਾ ਦੋ ਤਿੰਨ ਘੰਟੇ ਜਿਹੜਾ ਚੱਲੂਗਾ ਚਲਾ ਦਾਂਗੇ। ਤੇ ਸ਼ੋਕ ਮਾਰ ਰਿਹਾ ਪਾਣੀ, ਇਹ ਉਰੇ ਇਹਦੀ ਡਿਊਟੀ ਆ ਪਾਣੀ ਵਾਲੀ ਟੈਂਕੀ ਤੇ। ਇਹ ਕਹਿੰਦਾ ਵੀ ਚੌਲਾਂ ਦਾ ਕਰਨਾ, ਮੈਂ ਚਲੋ ਵੀ ਕਰ ਦਾਂਗੇ, ਇਸੇ ਕਰਕੇ ਫਿਰ ਕਰਤਾ ਵੀ ਦਾਨ ਆ ਤੇ ਨਾਲੇ ਖਵਾਜੇ ਦਾ ਹੋ ਜਾਂਦਾ ਏ, ਮੱਥਾ ਮੁੱਥਾ ਟੇਕਿਆ ਜਾਂਦਾ। ਤੇ ਮਾਰ ਰਿਹਾ ਪਾਣੀ ਪੂਣੀ ਗਰਦ ਫਰਦ ਤੋਂ। ਮੋਟਰ ਤੇ ਜੀ ਲੱਗਿਆ ਕਰਾਉਣ ਕੱਖਾਂ ਵਾਲੀ ਸਪਰੇਅ। ਕਿਤੇ ਕਿਤੇ ਪਹਿਲਾਂ ਕਰਾਈ ਦੀ ਸਪਰੇਅ ਕੱਖਾਂ ਵਾਲੀ, ਤੇ ਕਿਤੇ ਕਿਤੇ ਰਹਿ ਗਈਆਂ, ਦੁਬਾਰਾ ਉੱਠ ਖੜਿਆ ਕੱਖ, ਇਸੇ ਲਈ ਵੀ ਕਰਵਾ ਦਿੰਦੇ ਹਾਂ। ਦੋ ਕਿੱਲਿਆਂ ਦੀ ਲੈ ਤੀ ਆਪਾਂ ਕੱਖਾਂ ਵਾਲੀ, ਤੇ ਬੰਦੇ ਪਹੁੰਚ ਗਏ ਤੇ ਇਹਨਾਂ ਨੂੰ ਦੱਸ ਕੇ ਕਰਵਾ ਲਾਣੇ ਵੀ ਉਰੇ ਉਰੇ ਕਰਨੀ ਆ। ਤੇ ਮੋਥਾ ਵੀ ਬਹੁਤ ਜ਼ਿਆਦਾ ਹੋਇਆ ਤੀ, ਮੋਥੇ ਤੋਂ ਆਹ ਕਰਨੀ ਆ, ਕਿੱਲੇ ਦੀ ਲੈ ਕੇ ਆਇਆ ਮੋਥੇ ਦੀ। ਤੇ ਜਿੱਥੇ ਜ਼ਿਆਦਾ ਮੋਥਾ ਹੈ ਦੱਗੀਆਂ 'ਚ ਉੱਥੇ ਕਰ ਦਿੰਦੇ ਆ। ਇਹ ਹੈਗਾ ਇਹ ਮੋਥੇ ਲਈ ਉਹ ਆ ਜਿਹੜੀ ਇੱਕ ਆਉਂਦੀ ਆ, ਕੀ ਆ ਨਾਂ, ਭਰਾ ਸੈਂਪਰਾ ਦਵਾਈ ਆਉਂਦੀ ਆ, ਉਹਦਾ ਹੀ ਇਨਸਲਟ ਆ ਇਹ, ਉਹੀ ਚੀਜ਼ ਆ। ਤੇ ਬਾਕੀ ਦਵਾਈ ਘੋਲ ਲਈ, ਲੱਗਦੇ ਨੇ ਕਰਨ। ਲੱਗ ਗਏ ਜੀ ਬੰਦੇ ਕਰਨ ਸਪਰੇਅ। ਇਹ ਦੁਬਾਰਾ ਹੋਇਆ ਇਹਦੀ ਕੱਖ ਹੈਗਾ ਰੇਤਾ ਆ ਤੇ ਮੱਕੀ ਬਹੁਤ ਜ਼ਿਆਦਾ ਦਬੀ ਹੋਈ ਆ। ਇੱਕ ਤਾਂ ਮੋਥਾ ਬਹੁਤ ਜ਼ਿਆਦਾ ਖੇਤ 'ਚ ਤੇ ਇੱਕ ਕੱਖ ਉੱਠ ਖੜਿਆ ਦੀ ਦੁਬਾਰਾ, ਇਸੇ ਲਈ ਆਪਾਂ ਸਪਰੇਅ ਕਰਾ ਰਹੇ ਹਾਂ। ਤੇ ਮੋਥੇ ਦੀ ਬਾਅਦ ਚੋਂ ਕਰਾਉਣੇ ਆ, ਮੋਥੇ ਦੀ ਵੀ ਲਿਆ ਕੇ ਰੱਖੀ ਹੋਈ ਆ, ਤੇ ਤਾਕਤ ਦੀ ਵੀ ਕਰਾਉਣੀ ਆ।
ਤੇ ਜੇ ਹੋਰ ਬੜੀ ਹੋ ਜਾਂਦੀ ਮੱਕੀ ਫੇਰ ਹੋਣੀ ਨਹੀਂ ਤੀ ਤੇ ਪੈਣੀ ਨਹੀਂ ਤੀ ਕੱਖਾਂ ਤੇ ਸਪਰੇਅ। ਹੁਣ ਤਾਂ ਪੂਰੇ ਭੱਜਦੇ ਜਾਂਦੇ ਨੇ। ਆਹ ਦੇਖੋ ਕਿੰਨਾ ਕੱਖ ਖੜਾ ਏ, ਇਸੇ ਕਰਕੇ ਮੱਕੀ ਸਾਰੀ ਉਹ ਦਬੀ ਹੋਈ ਆ। ਤੇ ਮੋਥੇ ਵਾਲੀ ਸਪਰੇਅ ਕਰਾ ਕੇ ਫਿਰ ਮੱਕੀ ਗਿੱਲੀ ਰੱਖਣੀ ਪੈਣੀ ਆ, ਤਾਂ ਜਾ ਕੇ ਕਿਤੇ ਮਰੂਗਾ। ਬਾਕੀ ਕੋਲ ਖੜਾ ਖੜ ਕੇ ਕਰਾਉਣੀ ਪੈਣੀ ਆ। ਕਈ ਗੱਲ ਨਾ ਬੰਦੇ ਫਾਂਟ ਫੂੰਟ ਨਾ ਛੱਡ ਦੇਣ ਤੇ ਕਿਤੇ ਫੇਰ ਦਕੰਮਣ ਹੋ ਜਾਵੇ ਦੁਬਾਰਾ ਕਰਾਉਣ ਨੂੰ। ਹੋਇਆ ਜੀ ਅਮਲੋਹ, ਕੱਲ ਨੂੰ ਪਿੰਡ ਆਪਣਾ ਟੂਰਨਾਮੈਂਟ, ਵਾਲਾਂ ਦੀ ਕਟਿੰਗ ਕੁਟਿੰਗ ਕਰਵਾਉਣ। ਜੱਸੂ ਕਟਾ ਰਿਹਾ, ਆਪਾਂ ਕਟਾ ਲਏ ਤੇ ਕਟਾਏ ਤੋਂ ਬਾਅਦ ਫਿਰ ਕਰਦੇ ਆ ਮੋਟਰਾਂ ਦੇ ਪਾਣੀ ਪੂਣੀ। ਇਹ ਆਪਾਂ ਨੂੰ ਅਮਲੋਹ ਸ਼ਹਿਰ ਪੈਂਦਾ ਏ। ਤੇ ਬਾਕੀ ਕਟਾ ਲਵੇ ਵਾਲ, ਫਿਰ ਚੱਲਦੇ ਆ ਮੋਟਰਾਂ ਤੇ। ਕੱਟ ਬਹੁਤ ਆ ਨਾ, ਲਾਣ ਵਧੀਆ ਏ, ਤੂੜੀਆਂ ਵਧੀਆ ਮੰਨਦੀਆਂ ਟਰਾਲੀਆਂ।